ਜੀ ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਨਵੇਂ ਟੂਰ ਤੇ ਜਾ ਰਹੇ ਹਾਂ ਜੀ ਤੇ ਬੈਗ ਕਰ ਲਏ ਪੈਕ, ਤੁਸੀਂ ਚੈੱਕ ਕਰ ਸਕਦੇ ਆ। ਤੇ ਚੰਡੀਗੜ੍ਹ ਤੋਂ ਬੱਸ ਵਾਇਆ ਬੱਸ ਜਾਣਾ ਤੇ ਬੱਸ ਤੇ ਅੱਗੇ ਤੁਹਾਨੂੰ ਸਫ਼ਰ ਜਿਹੜਾ ਦਿਖਾਉਨੇ ਆ। ਬਣੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ ਤੇ ਤੁਹਾਨੂੰ ਨਵੇਂ ਜਗ੍ਹਾ ਦੀ ਆਪਾਂ ਸੈਰ ਕਰਾਉਨੇ ਆ, ਦਿਖਾਣੇ ਆ। ਤੇ ਹੁਣ ਜਾ ਰਹੇ ਹਾਂ ਜੀ ਆਪਾਂ ਚੰਡੀਗੜ੍ਹ ਬੱਸ ਸਟੈਂਡ ਤੇ, ਉੱਥੇ ਬੱਸ ਲੈਂਦੇ ਆ ਸਭ ਤੋਂ ਪਹਿਲਾਂ। ਲਓ ਜੀ, ਆਪਾਂ ਨੇ ਲੈ ਲਈ ਬੱਸ, ਹਰਿਆਣਾ ਰੋਡਵੇਜ਼ ਦੀ ਬੱਸ ਆ। ਡਰਾਈਵਰ ਸਾਹਿਬ ਦੇਖੋ, ਅਸੀਂ ਜਾ ਰਹੇ ਹਾਂ ਜੀ ਏਅਰਪੋਰਟ ਨੂੰ ਤੇ ਬਸ ਦੇਖਦੇ ਹਾਂ ਅੱਗੇ ਵਾਲਾ ਸਫ਼ਰ ਤੁਹਾਨੂੰ ਦਿਖਾਉਂਦੇ ਹਾਂ ਜੀ।
बोला बापू जी ने बोला नई गाड़ी है। बोला नहीं है।
ਆਪਾਂ ਅੰਬਾਲਾ ਟੱਪਿਆ ਏ ਤੇ ਕਰਨਾਲ ਪਹੁੰਚਣੇ ਵਾਲੇ ਆ। ਆਪਾਂ ਜਾ ਰਹੇ ਹਾਂ ਜੀ ਦਿੱਲੀ ਏਅਰਪੋਰਟ ਨੂੰ ਤੇ ਸਾਡੀ ਬੱਸ ਦੀ ਸਪੀਡ ਤੁਸੀਂ ਚੈੱਕ ਕਰ ਸਕਦੇ ਆ, ਪੂਰੀ ਸਪੀਡ ਨਾਲ ਜਾ ਰਹੀ ਆ। ਮੌਸਮ ਉੱਪਰੋਂ ਖਰਾਬ ਹੋ ਰਿਹਾ ਤੇ ਜਲਦੀ ਤੋਂ ਜਲਦੀ ਅਸੀਂ ਪਹੁੰਚਣਾ ਜੀ। ਲਓ ਜੀ, ਆਪਣੀ ਗੱਡੀ ਰੁਕੀ ਆ ਕਰਨਾਲ ਤੇ ਇੱਥੇ ਆਪਾਂ ਚਾਹ ਦਾ ਘੁੱਟ ਪੀਨੇ ਆ। ਉਸ ਤੋਂ ਬਾਅਦ ਫੇਰ ਆਪਾਂ ਸ਼ੁਰੂ ਕਰਦੇ ਆ ਆਪਣਾ ਸਫ਼ਰ। ਤੇ ਆਹ ਸਾਡੀ ਬੱਸ ਸਾਹਮਣੇ ਖੜੀ ਆ, ਦੇਖੋ ਰੰਗ ਵੀ ਲੱਗਿਆ ਹੋਇਆ ਚਾਹ ਪੀਣ। ਹਰਿਆਣਾ ਰੋਡਵੇਜ਼ ਦੀ ਬੱਸ ਆ ਇਹ ਤੇ ਏਸੀ ਬੜਾ ਕਾਮਯਾਬ ਆ ਇਹਦਾ, ਸਫ਼ਰ ਦਾ ਪਤਾ ਨਹੀਂ ਲੱਗਦਾ। ਠੰਡ ਚੜ੍ਹਦੀ ਇੱਕ ਵਾਰ ਤਾਂ। ਖਾਲੀ ਆਈ ਆ ਬਿਲਕੁਲ, 10 ਸਵਾਰੀਆਂ, ਸਿਰਫ 10 ਸਵਾਰੀਆਂ ਆਈਆਂ ਇਹਦੇ 'ਚ। ਤੇ ਆਹ ਢਾਬੇ ਦੇ ਵਿੱਚ ਇਹਨਾਂ ਨੇ ਰੋਕੀ ਆ ਬੱਸ, ਇੱਥੋਂ ਚਾਹ ਪੀ ਕੇ ਅੱਗੇ ਨਿਕਲਦੇ ਆਪਾਂ। ਜਿੱਦਣ ਦੇ ਅਸੀਂ ਚਮਕੌਰ ਸਾਹਿਬ ਬੈਠੇ ਸੀਗੇ, ਉਦਣ ਦਾ ਮੀਂਹ ਨਹੀਂ ਦੇਖਿਆ ਪੂਰੇ ਸਾਉਣ ਦੇ ਵਿੱਚ। ਪਰ ਆਹ ਦੇਖੋ ਤੁਸੀਂ ਮੀਂਹ, ਵਾਈਪਰ ਵੀ ਐਨ ਤੇਜ਼ ਘੁੰਮ ਰਹੇ ਆ। ਮੀਂਹ ਦੀ ਸਪੀਡ ਦੇਖੋ ਤੁਸੀਂ ਕਿੰਨਾ ਤੇਜ਼ ਪੈ ਰਿਹਾ, ਆਨੰਦ ਬੰਨ੍ਹਿਆ ਪਿਆ ਸੁੱਖ। ਲਓ ਜੀ, ਹਰਿਆਣੇ ਰੋਡਵੇਜ਼ ਦੇ ਡਰਾਈਵਰ ਸਾਹਿਬ, ਕੰਡਕਟਰ ਸਾਹਿਬ ਸਾਡੇ ਨਾਲ ਆਏ ਆ, ਕਿਉਂਕਿ ਜਾਮ ਬਹੁਤ ਲੰਬਾ ਲੱਗਿਆ ਹੋਇਆ ਤਾ ਤੇ ਗੱਡੀ ਘੰਟਾ ਤਕਰੀਬਨ ਲੇਟ ਹੋ ਗਈ ਤੇ ਹੁਣ ਜਾਮ ਖੁਲ੍ਹਾਉਂਦੇ ਫਿਰਦੇ ਆ। ਆ ਦੇਖੋ, ਅੱਗੇ ਹੋ ਕੇ ਜਾਮ ਖੁਲ੍ਹਾਉਂਦੇ ਫਿਰਦੇ ਆ। ਖੁੱਲ੍ਹ ਗਿਆ ਹੁਣ ਤਾਂ, ਹਨਾ? ਹਾਂ, ਜਾਮ ਬਹੁਤ ਆ। ਬਹੁਤ ਜਾਮ ਲੱਗਿਆ, ਪਰ ਚਲੋ ਖੁੱਲ੍ਹ ਗਿਆ ਹੁਣ, ਥੋੜ੍ਹਾ ਜਿਹਾ ਰਹਿ ਗਿਆ। ਦੋਸਤੋ, ਜਦੋਂ ਵੀ ਤੁਸੀਂ ਦਿੱਲੀ ਆਉਣਾ ਤੇ ਆਪਣਾ ਟਾਈਮ ਕੱਢ ਕੇ ਆਓ ਤੇ ਏਅਰਪੋਰਟ ਫਲਾਈਟ ਵਗੈਰਾ ਤੁਸੀਂ 2-3 ਘੰਟੇ, 3 ਘੰਟੇ ਐਕਸਟਰਾ ਲਾ ਕੇ ਚੱਲੋ, ਕਿਉਂਕਿ ਦੇਖੋ ਤੁਹਾਡੇ ਸਾਹਮਣੇ ਜਾਮ, ਕਿੰਨਾ ਜਾਮ ਲੱਗ ਜਾਂਦਾ, ਫਿਰ ਇੱਥੇ ਕੁਝ ਨਹੀਂ ਪਤਾ ਲੱਗਦਾ ਹੈਗਾ। ਤੇ ਤਾਂ ਕਰਕੇ ਤੁਸੀਂ 2-3 ਘੰਟੇ ਦੇ ਕਰੀਬ ਐਕਸਟਰਾ ਆਪਣੇ ਕੱਢ ਕੇ ਆਓ, ਤਾਂ ਜੋ ਤੁਸੀਂ ਇਦਾਂ ਦੇ ਜਾਮ 'ਚ ਫਸ ਗਏ ਤਾਂ ਤੁਹਾਡੀ ਜਿਹੜੀ ਫਲਾਈਟ ਆ ਉਹ ਮਿਸ ਨਾ ਹੋ ਸਕੇ। ਸਾਡੀ ਵੀ ਫਲਾਈਟ ਤਕਰੀਬਨ 5 ਵਜੇ ਦੇ ਕਰੀਬ ਆ, ਤਾਂ ਕਰਕੇ ਅਸੀਂ ਸਬਰ ਨਾਲ ਚੱਲ ਰਹੇ ਹਾਂ, ਕੋਈ ਚੱਕਰ ਨਹੀਂ।
ਆਪਾਂ ਪਹੁੰਚ ਗਏ ਜੀ ਦਿੱਲੀ ਏਅਰਪੋਰਟ ਤੇ, ਤੇ ਤੁਹਾਨੂੰ ਦੱਸ ਹੀ ਦਿੰਨੇ ਆ, ਅਸੀਂ ਜਾ ਰਹੇ ਹਾਂ ਜੀ ਦੁਬਈ।
ਭੀੜ ਤੁਸੀਂ ਦੇਖ ਸਕਦੇ ਆ।
ਦੁਬਈ ਘੁੰਮਣ ਜਾ ਰਹੇ ਹਾਂ ਜੀ, ਤੇ ਤੁਸੀਂ ਬਣੇ ਰਹੋ ਸਾਡੇ ਨਾਲ, ਅੱਗੇ ਦਿਖਾਉਂਦੇ ਆ ਜੀ ਆਪਣਾ ਸਫ਼ਰ। ਲਓ ਜੀ, ਐਂਟਰੀ ਤੇ ਆਈਡੀ ਚੈੱਕ ਹੋ ਗਈ ਤੇ ਆਪਾਂ ਬੋਰਡਿੰਗ ਕਰਾਉਂਦੇ ਆ ਹੁਣ। ਅੱਗੇ ਬੋਰਡਿੰਗ ਪਾਸ ਤੇ ਚੱਲਦੇ ਆ, ਬੋਰਡਿੰਗ ਲੈਂਦੇ ਆ, ਬੋਰਡਿੰਗ ਕਰਾਉਂਦੇ ਆ ਤੇ ਬੋਰਡਿੰਗ ਪਾਸ ਲੈਂਦੇ ਆ। ਲਓ ਜੀ, ਬੋਰਡਿੰਗ ਹੋ ਗਈ ਤੇ ਇਮੀਗ੍ਰੇਸ਼ਨ ਚੈੱਕ ਵੀ ਹੋ ਗਿਆ। ਹੁਣ ਅਸੀਂ ਡਿਊਟੀ ਫ੍ਰੀ ਦੇ ਕੋਲੋਂ ਲੰਘਦੇ ਹੋਏ ਅਸੀਂ ਚੱਲੇ ਹਾਂ ਜੀ ਏਅਰਪੋਰਟ ਲੌਂਜ, ਕੁਝ ਖਾਂਦੇ ਆ ਤੇ ਦਿਖਾਉਂਦੇ ਆ ਜੀ ਤੁਹਾਨੂੰ। ਇੱਕ ਨਾ ਇਹ ਜਿਹੜੇ ਦੁਬਈ ਜਾ ਰਹੇ ਆ ਨਾ ਪੈਸੇਂਜਰ, ਉਹਨਾਂ ਨੂੰ ਥੋੜ੍ਹਾ ਜਿਹਾ ਤੰਗ ਕਰਦੇ ਆ, ਵੀ ਜਿੱਦਾਂ ਇਮੀਗ੍ਰੇਸ਼ਨ 'ਤੇ ਵੀ ਤੰਗ ਕਰਦੇ ਆ ਤੇ ਆਪਣਾ ਜਦੋਂ ਬੋਰਡਿੰਗ ਹੁੰਦੀ ਆ ਉਦੋਂ ਵੀ ਥੋੜ੍ਹਾ ਤੰਗ ਕਰਦੇ ਆ ਇਹ। ਇਹ ਆਪਣੇ ਇੱਕ ਤਾਂ ਤੁਸੀਂ ਆਪਣੇ ਕੋਲ ਜਿਹੜਾ ਕਰੰਸੀ ਜਿੰਨੀ ਕਹੀ ਆ ਉਨੀ ਲੈ ਕੇ ਜਾਓ। ਉਸ ਤੋਂ ਬਾਅਦ ਆਪਣਾ ਜੋਬ ਦਾ ਪ੍ਰੂਫ, ਜੇ ਕਿਸੇ ਕੋਲ ਪੁਰਾਣਾ ਪਾਸਪੋਰਟ ਆ ਤੁਸੀਂ ਉਹਦੇ 'ਤੇ ਟਰੈਵਲ ਕਰਿਆ ਹੋਇਆ, ਤੁਸੀਂ ਉਹ ਵੀ ਲੈ ਕੇ ਜਾਓ। ਅਤੇ ਜੋਬ ਦਾ ਕੋਈ ਵੀ ਪ੍ਰੂਫ ਹੋਵੇ, ਕੋਈ ਵੀ ID card ਵਗੈਰਾ, ਉਹ ਨਾਲ ਲੈ ਕੇ ਜਾਓ। ਕਈ ਵਾਰ ਨਾ ਪੁੱਛਦੇ ਆ ਇਹਨਾਂ ਨੂੰ ਇੱਦਾਂ ਵੀ ਬੰਦੇ ਨਾ ਉੱਥੇ ਤੇ ਜਾਂ ਤਾਂ ਲੀਗਲੀ ਤੌਰ 'ਤੇ, ਅਨਲੀਗਲ ਤੌਰ 'ਤੇ ਉੱਥੋਂ ਚਲੇ ਜਾਂਦੇ ਆ, ਜਾਂ ਫਿਰ ਕਹਿ ਸਕਦੇ ਆ ਵੀ ਆਪਾਂ ਵੀ ਲੇਬਰ ਕਰਨ ਲੱਗ ਜਾਂਦੇ ਆ, ਟੂਰਿਸਟ ਵੀਜ਼ੇ 'ਤੇ ਚੱਲ ਜਾਂਦੇ ਆ ਅਤੇ ਉਸ ਤੋਂ ਬਾਅਦ ਆਪਣਾ ਉੱਥੇ ਜਾ ਕੇ ਉਹ ਕਨਵਰਟ ਕਰਾ ਲੈਂਦੇ ਆ ਵਰਕ 'ਚ। ਤਾਂ ਕਰਕੇ ਇਹ ਉੱਥੇ ਵਾਪਸ ਮੋੜ ਰਹੇ ਆ ਅਤੇ ਮੇਰੇ ਮੂਹਰੇ ਵੀ ਕਾਫੀ ਬੰਦੇ ਮੁੜੇ ਹੋਏ ਸੀਗੇ। ਅਤੇ ਤੁਸੀਂ ਆਪਣਾ ਸਾਰਾ ਕੁਛ ਜਿਹੜਾ ਵੀ ਡਾਕੂਮੈਂਟ ਆ, ਉਹ ਚਾਹੇ ਉਹਦੀ ਪਿਕ ਲੈ ਲਓ, ਚਾਹੇ ਇੱਕ ID card ਵਗੈਰਾ ਚੱਕ ਲਓ ਅਤੇ ਉਹ ਲੈ ਕੇ ਜਾਓ ਨਾਲ। ਅਤੇ ਬਾਕੀ ਇੰਨਾ ਕੁ ਆ ਨੋਰਮਲ ਪੁੱਛਦੇ ਆ, ਉਹ ਜ਼ਰੂਰ ਆਪਣਾ ਧਿਆਨ ਵਿੱਚ ਰੱਖਦੇ ਹੋਏ ਆਪਣੀਆਂ ਜਿਹੜੀਆਂ ਟਿਕਟਾਂ ਵਗੈਰਾ, ਰਿਟਰਨ ਟਿਕਟਾਂ ਵਗੈਰਾ ਹੋਰ ਸਾਰਾ ਕੁਛ ਨਾਲ ਲੈ ਕੇ ਜਾਓ, ਅਤੇ ਤਾਂ ਜੋ ਤੁਹਾਨੂੰ ਕੋਈ ਦਿੱਕਤ ਨਾ ਆ ਸਕੇ। ਸਾਨੂੰ ਤਾਂ ਕੋਈ ਨਹੀਂ ਆਈ, ਉਹ ਜੋ ਉਹਨਾਂ ਨੇ ਪੁੱਛਿਆ ਮੈਂ ਉਹਦੇ ਸਵਾਲ ਦੇ ਜਵਾਬ ਦੇ ਤੇ, ਅਤੇ ਉਹ ਕਹਿੰਦੇ ਵੀ ਚਲੋ ਠੀਕ ਆ, ਜਾਓ। ਅਤੇ ਇੱਕ ਹੋਰ ਆ, ਸਾਡਾ ਕੈਬਨ ਬੈਗੇਜ 7 ਕਿੱਲੋ ਸੀਗਾ ਅਤੇ ਪਰ ਇਹਦੇ 'ਤੇ ਮੈਂ 11 ਕਿੱਲੋ ਜਿਹੜਾ ਉਹ weight ਸੀਗਾ ਅਤੇ ਕੋਈ ਦਿੱਕਤ ਨਹੀਂ ਆਈ ਹੈਗੀ। 11 ਕਿੱਲੋ ਦੇ ਨਾਲ ਵੀ ਇਹਨਾਂ ਨੇ ਸਾਨੂੰ ਬੋਰਡਿੰਗ ਕਰਤੀ ਅਤੇ ਨਾ ਕੋਈ ਐਡੀਸ਼ਨਲ ਐਕਸਟਰਾ ਚਾਰਜਸ ਲਿਆ ਅਤੇ ਹੋਰ ਕੁਛ ਵੀ ਨਹੀਂ। ਹੁਣ ਏਅਰਪੋਰਟ ਲੌਂਜ 'ਤੇ ਆ ਗਏ ਆਪਾਂ, ਕੁਛ ਖਾਂਦੇ ਹਾਂ ਇੱਥੇ ਅਤੇ ਆ ਜਾਓ ਦੇਖਦੇ ਹਾਂ ਕਿਹੜਾ ਕ੍ਰੈਡਿਟ ਕਾਰਡ ਚੱਲਦਾ ਅੱਜ। ਚਾਰ ਪੰਜ ਹੈਗੇ ਆ। ਇਹਦੇ ਸਾਹਮਣੇ ਹੀ ਡਿਊਟੀ ਫ੍ਰੀ ਨਿਕਲਦੀ ਸਾਰੇ ਬਾਹਰ, ਉਹਦੇ ਉੱਪਰ ਉਹ ਲਿਫਟ ਆ ਸਾਹਮਣੇ ਅਤੇ ਸਾਹਮਣੇ ਲੌਂਜ ਹੈ ਜੀ। ਇਹ ਆਲੇ ਕ੍ਰੈਡਿਟ ਕਾਰਡ ਇੱਥੇ ਜਿਹੜੇ ਐਕਸੈਪਟ ਕਰੇ ਜਾਂਦੇ ਆ। ਬਾਕੀ ਦੇਖਦੇ ਆ ਉੱਥੇ ਜਾ ਕੇ ਕਿਹੜਾ ਚੱਲਦਾ ਕਿਹੜਾ ਨਹੀਂ। ਡੈਬਿਟ ਤੇ ਕ੍ਰੈਡਿਟ ਕਾਰਡ ਸਾਰੇ ਚੱਲਦੇ ਆ ਇਹਨਾਂ ਦੇ, ਦੇਖਦੇ ਹਾਂ। ਲਓ ਜੀ, ਆਪਾਂ ਆ ਗਏ ਸੀਗੇ ਏਅਰਪੋਰਟ ਲੌਂਜ ਦੇ ਅੰਦਰ ਤੇ ਸਾਡਾ ਕਾਰਡ ਇੱਥੇ ਚੱਲ ਪਿਆ। ਉਸ ਤੋਂ ਬਾਅਦ ਚੱਲਦੇ ਆ, ਵੀਰਾ ਹੋ ਗਿਆ।
ਬੈਠ ਕੇ ਫ੍ਰੀ ਦਾ ਖਾਣਾ ਖਾਂਦੇ ਆ ਏਅਰਪੋਰਟ ਵਾਲਾ। ਲਓ ਜੀ, ਆਪਾਂ ਨੇ ਤਾਂ ਇੱਕ ਡੋਸਾ ਖਾਧਾ ਤੇ ਇੱਕ ਚਾਹ ਪੀਤੀ ਆ। ਉਸ ਤੋਂ ਬਾਅਦ ਆ ਬਿਸਕੁਟ ਜਿਹੇ ਲਿਆਂਦੇ ਤੇ ਜਿਹਨੂੰ ਲੋੜ ਆ ਉਹ ਪਈ ਆ ਉੱਧਰ, ਮਿਲਰ ਪਈ ਆ, ਓਲਡ ਮੌਂਕ ਪਈ ਆ। ਚੈੱਕ ਕਰੋ, ਜਿਮ ਬੀਮ ਪਈ ਆ, ਜੈਕ ਡੈਨੀਅਲ ਪਈ ਆ ਤੇ ਹੋਰ ਵੀ ਬਹੁਤ ਪਈਆਂ। ਜਿੰਨੇ ਮਰਜ਼ੀ ਪੈਗ ਲਾ ਸਕਦੇ ਆ, ਅਨਲਿਮਟਿਡ ਪੈਗ ਲਾ ਸਕਦੇ ਆ ਆਪਾਂ ਉਰੇ ਬੈਠ ਕੇ। ਐਦਾਂ ਨਹੀਂ ਵੀ ਟਾਈਟ ਹੋਣਾ, ਉੱਧਰ ਜਹਾਜ਼ ਲੰਘ ਜਾਵੇ, ਪਰ ਤੁਸੀਂ ਜਿੰਨਾ ਮਰਜ਼ੀ ਖਾ ਪੀ ਸਕਦੇ ਆ। ਆਹ ਦੇਖੋ, ਆਪਾਂ ਨੇ ਤਾਂ ਚਾਹ ਪੀ ਲਈ ਤੇ ਨਾਲ ਲਿਆਂਦੇ ਬਿਸਕੁਟ। ਗੇਟ ਨੰਬਰ 11 ਤੋਂ ਸਾਡੀ ਫਲਾਈਟ ਆ ਤੇ ਅਸੀਂ ਪਹੁੰਚ ਗਏ ਗੇਟ ਨੰਬਰ 3 ਦੇ ਸਾਹਮਣੇ। ਉਹ ਰਿਹਾ ਸਾਹਮਣੇ 3। ਅੱਗੇ ਅੱਗੇ ਚੱਲੀ ਚਲੋ, ਆ ਵਧੀਆ ਚੀਜ਼ ਆਪੇ ਚੱਲੀ ਜਾਂਦੀ ਆ। ਤੇ ਗੇਟ ਨੰਬਰ 11 ਤੇ ਜਾਂਦੇ ਆ, ਆਪਣੀ ਫਲਾਈਟ ਫੜਦੇ ਆ, ਜਹਾਜ਼ ਆਪਣਾ ਫੜਦੇ ਆ। ਦੇਖੋ, ਆ ਦੇਖੋ, ਬੈਠ ਕੇ ਵੇਟਿੰਗ ਏਰੀਆ ਕਿੰਨਾ ਘੈਂਟ ਬਣਾਇਆ ਹੋਇਆ। ਇਹ ਵੀ ਡਿਊਟੀ ਫ੍ਰੀ ਦੀਆਂ ਸ਼ਾਪਸ ਨੇ, ਲਿਕਰ ਵਗੈਰਾ ਜਿਹੜਾ ਵੀ ਆ ਉਹ ਪਰਚੇਜ਼ ਕਰ ਸਕਦੇ ਆ ਦਿੱਲੀ ਡਿਊਟੀ ਫ੍ਰੀ। ਇੱਧਰ ਫੂਡ ਕੋਰਟ। ਸਾਡਾ ਗੇਟ ਹੈਗਾ 11 ਤੇ ਕਾਫੀ ਦੂਰ ਆ ਗਿਆ ਨਾ। ਆਹ ਦੇਖੋ ਮੁੰਡਾ ਕਿੰਨਾ ਸੋਹਣਾ। ਲਓ ਜੀ, ਆਪਾਂ ਪਹੁੰਚ ਚੁੱਕੇ ਨੇ ਜਹਾਜ਼ ਦੇ ਰਸਤੇ ਦੇ ਵਿੱਚ। ਜਹਾਜ਼ 'ਚ ਐਂਟਰੀ ਕਰਦੇ ਹਾਂ ਜੀ। ਲਓ ਜੀ, ਬਣ ਗਏ ਜਹਾਜ਼ ਦੇ ਵਿੱਚ। ਆਪਾਂ ਆਪਣਾ ਲੱਭਦੇ ਹਾਂ ਕਿੱਥੇ ਆ ਜਹਾਜ਼ ਦੇ ਵਿੱਚ। ਦੇਖਦੇ ਹਾਂ। ਰੋਟੀ ਆ ਗਈ। ਸਾਡੀ ਰੋਟੀ, ਫੁੱਲ ਵੈਜੀਟੇਰੀਅਨ ਮੀਲ। ਆਪਣੀ ਵੈਜੀਟੇਰੀਅਨ ਮੀਲ ਆਈ ਸੀਗੀ, ਜਿਹਦੇ 'ਚ ਇੱਕ ਆਹ ਉਹਦਾ ਜੂਸ ਆ, ਫਰੂਟ ਤੇ ਆਹ ਪਤਾ ਨਹੀਂ ਕਿਆ ਕੁਲਚਾ ਕੁਲਚਾ ਜਿਹਾ, ਨਾਲ ਇਹਦੇ ਸਬਜ਼ੀ ਜਿਹੀ ਆ ਤੇ ਉਹ ਦਹੀਂ ਆ, ਇੱਕ ਜੈਮ ਤੇ ਇੱਕ ਆਹ ਜਿਹਨੂੰ ਆਪਾਂ ਕਰੀਮ ਰੋਲ ਕਹਿ ਦਿੰਦੇ ਆ। ਇਹਦੇ ਵਿੱਚ ਕਰੀਮ ਤਾਂ ਹੈ ਨਹੀਂ, ਜਾਂ ਰੋਲ ਜਾਂ ਇਕੱਲਾ। ਤੇ ਆਹ ਇਹਦੇ ਨਾਲ ਕੁਲਚੇ ਦੇ ਨਾਲ ਖਾਣੇ ਨੂੰ ਸਬਜ਼ੀ ਆ, ਇੱਕ ਆ ਪਾਣੀ ਦੀ ਬੋਤਲ ਆ।
ਲਓ ਜੀ, ਖਾਣਾ ਤਾਂ ਹੋ ਗਿਆ ਆਪਣਾ ਖਤਮ, ਪਰ ਮੈਨੂੰ ਲੱਗਦਾ ਕਿਸੇ ਨੂੰ ਸਵਾਦ ਨਹੀਂ ਲੱਗਿਆ ਇਹ। ਫਿੱਕਾ ਜਿਹਾ ਖਾਣਾ ਹੈ, ਨਾ ਲੂਣ ਆ ਮਿਰਚ ਆ, ਕੁਛ ਨਹੀਂ ਹੈਗਾ। ਜੂਸ ਮੰਗਾਇਆ, ਜੂਸ ਵੀ ਐਨ ਪੂਰਾ ਖੱਟਾ। ਇਹ ਇਹਨਾਂ ਦੇ ਨੈਚੁਰਲ ਜਿਹੇ ਖਾਣੇ ਹੁੰਦੇ ਆ ਤੇ ਕਿਸੇ ਕਿਸੇ ਨੂੰ ਸਵਾਦ ਆਉਂਦੇ। ਆਪਾਂ ਤਾਂ ਮਸਾਲੇ ਪਾ ਕੇ, ਮਿਰਚਾਂ ਪਾ ਕੇ ਐਨ ਪੂਰਾ ਵਧੀਆ ਬਣਾ ਕੇ ਖਾਂਦੇ ਆ, ਪਰ ਇਹ ਤਾਂ ਨੈਚੁਰਲ ਜਿਹੀ ਆ। ਦੇਖੋ ਦਹੀਂ, ਇਹਦੇ ਵਿੱਚ ਜੈਮ ਪਾਇਆ ਹੋਇਆ, ਦੱਸ ਦਹੀਂ ਦੇ ਵਿੱਚ ਜੈਮ ਦਾ ਕਿਆ ਮਿਕਸਚਰ, ਪਾਣੀ ਦੀ ਬੋਤਲ, ਜਮੀ ਟਾਕੀ ਵਾਲੀ ਸੀਟ ਮਿਲੀ ਹੈ। ਜਹਾਜ਼ ਨੀਚੇ ਲੈਂਡ ਕਰ ਰਿਹਾ ਹੈ। 15-16 ਮਿੰਟਾਂ ਦੇ ਵਿੱਚ ਇਹਨੇ ਨੀਚੇ ਲੈਂਡ ਕਰ ਜਾਣਾ। ਦਿਖਾ ਰਹੇ ਆ ਸਾਰੀਆਂ ਇੱਕ।
ਉਹ ਇੱਧਰ ਨੂੰ ਘੁੰਮ ਕੇ ਬੈਠਣਾ ਔਖਾ।
ਲਓ ਜੀ, ਅਬੂ ਧਾਬੀ ਲੈਂਡ ਹੋ ਗਿਆ ਜਹਾਜ਼ ਤੇ ਪਹੁੰਚ ਗਏ ਅਬੂ ਧਾਬੀ ਦੀ ਧਰਤੀ ਤੇ। ਉੱਪਰ ਜਾ ਕੇ ਇਮੀਗ੍ਰੇਸ਼ਨ ਪ੍ਰੋਸੈਸ ਆ ਜਿਹੜਾ ਉਹ ਪੂਰਾ ਕਰਦੇ ਆ ਪਹਿਲਾਂ ਸਭ ਨਾਲੋਂ। ਹਾਂਜੀ ਗੰਗ ਜੀ, ਕਿਹੋ ਜਿਹਾ ਲੱਗਿਆ ਜਹਾਜ਼ ਦਾ ਸਫ਼ਰ? ਬਹੁਤ ਵਧੀਆ ਜੀ, ਘੈਂਟ ਸੀਗਾ ਜਹਾਜ਼ ਦਾ ਸਫ਼ਰ, ਬੜਾ ਘੈਂਟ ਤਾ। ਏਅਰਲਾਈਨ ਵੀ ਬਹੁਤ ਸੋਹਣੀ ਸੀ, ਇਤਿਹਾਦ ਅਬੂ ਧਾਬੀ ਦੀ ਨੈਸ਼ਨਲ ਏਅਰਲਾਈਨ ਆ। ਚਲੋ ਅੱਗੇ ਦਿਖਾਉਂਦੇ ਆ ਤੁਹਾਨੂੰ, ਘੁਮਾਉਂਦੇ ਆ ਜੀ। ਸਾਡਾ ਇਮੀਗ੍ਰੇਸ਼ਨ ਪ੍ਰੋਸੈਸ ਜਿਹੜਾ ਸਾਡਾ ਸੀਗਾ ਉਹ ਹੋ ਗਿਆ ਪੂਰਾ ਤੇ ਅਸੀਂ ਕਰਨ ਲੱਗੇ ਆ ਅਬੂ ਧਾਬੀ ਇੰਟਰਨੈਸ਼ਨਲ ਏਅਰਪੋਰਟ ਤੋਂ ਐਗਜ਼ਿਟ। ਏਅਰਪੋਰਟ ਦੇਖੋ ਕਿੰਨਾ ਸ਼ਾਨਦਾਰ ਬਣਾਇਆ ਹੋਇਆ, ਲੁੱਕ ਦੇਖੋ ਉੱਪਰ ਕਾਫੀ ਉੱਚਾ ਹੈ, ਇੱਧਰ ਨੂੰ ਵੀ ਆ। ਤੇ ਸਾਹਮਣੇ ਡਿਊਟੀ ਫ੍ਰੀ, ਜੇ ਕੁਛ ਲੈਣਾ ਤਾਂ ਲੈ ਸਕਦੇ ਆ। ਚਲੋ ਆਪਾਂ ਕਰਦੇ ਆ ਉੱਥੇ ਤੋਂ ਐਗਜ਼ਿਟ।
ਜਿਹੜੀ ਇਹ ਇਤਿਹਾਦ ਏਅਰਲਾਈਨ ਆ, ਇਹ ਇੱਕ ਨਾ ਸ਼ਟਲ ਸਰਵਿਸ ਦਿੰਦੀ ਹੈ ਬੱਸ ਦੀ। ਜਿੱਦਾਂ ਜਿਹੜੀ ਆਪਾਂ ਇਹਨਾਂ ਦੀ ਏਅਰਲਾਈਨ ਰਾਹੀਂ ਆਉਂਦੇ ਆ, ਅਬੂ ਧਾਬੀ ਤਾਰਦੇ ਆ ਤੇ ਇਹ ਇੱਥੋਂ ਫਿਰ ਦੁਬਈ ਨੂੰ ਇਹ ਸ਼ਟਲ ਬੱਸਾਂ ਇਹਨਾਂ ਨੇ ਲਾਈਆਂ ਹੋਈਆਂ ਇੱਦਾਂ ਦੀ। ਆ ਦੇਖੋ ਤੁਹਾਡੇ ਸਾਹਮਣੇ, ਤੇ ਇੱਦਾਂ ਦੀ ਸ਼ਟਲ ਬੱਸ ਦੇ ਵਿੱਚ ਲੈ ਕੇ ਜਾਂਦੇ ਆ ਤੇ ਦੁਬਈ ਛੱਡ ਕੇ ਆਉਂਦੇ ਆ ਬਿਲਕੁਲ ਫ੍ਰੀ। ਲਓ ਜੀ, ਆਹ ਬੱਸ ਆਈ, ਆਪਾਂ ਬੈਠ ਗਏ ਬੱਸ ਦੇ ਅੰਦਰ ਤੇ ਲੋਕ ਆ ਦੇਖੋ ਬਾਹਰ ਹਲੇ ਆ ਰਹੇ ਆ ਤੇ ਸਾਰੇ ਫ੍ਰੀ ਵਾਲੀ ਬੱਸ 'ਚ ਜਾਂਦੇ ਆ ਇਤਿਹਾਦ ਦੀ 'ਚ। ਆਪਾਂ ਵੀ ਆ ਗਏ।
ਇਹ ਮਸਟੈਂਗ ਦੇਖ, ਉਹੀ ਆ। ਉਹ ਬੁਰਜ ਖਲੀਫਾ ਦੇ ਆ। ਡਾਊਨਟਾਊਨ ਆ ਗਿਆ ਦੁਬਈ, ਦੁਬਈ ਮਾਲ। ਔਰ ਇਹ ਬੁਰਜ ਖਲੀਫਾ, ਇਹ ਬੁਰਜ ਖਲੀਫਾ ਦੀ ਬਿਲਡਿੰਗ ਸਾਹਮਣੇ ਦਿਖ ਰਹੀ ਹੈ। ਇਹ ਦੁਬਈ ਦਾ ਡਾਊਨਟਾਊਨ ਏਰੀਆ ਸਾਰਾ ਹੀ ਦੇਖੋ ਤੁਸੀਂ, ਕਿੰਨੀ ਵਧੀਆ ਹੈ। ਸਾਹਮਣੇ, ਮੈਂ ਕਿਹਾ ਸਾਹਮਣੇ ਮੈਟਰੋ ਦੇਖੋ।
ਔਰ ਆ ਸਾਹਮਣੇ ਬੁਰਜ ਖਲੀਫਾ ਚੈੱਕ ਕਰੋ, ਦੁਬਈ ਦੀ ਸਭ ਨਾਲੋਂ, ਦੁਨੀਆ ਦੀ ਸਭ ਨਾਲੋਂ ਉੱਚੀ ਬਿਲਡਿੰਗ। ਤੇ ਅਸੀਂ ਜਾ ਰਹੇ ਹਾਂ, ਉਹ ਸਾਹਮਣੇ ਮੈਟਰੋ ਸਟੇਸ਼ਨ ਆ। ਇਤਿਹਾਦ ਏਅਰਲਾਈਨ ਦੇ ਜਿਹੜਾ ਜਹਾਜ਼ ਆ, ਉਹਨਾਂ ਦੀ ਬੱਸ ਆ ਜਿਹੜੀ, ਉਹਨਾਂ ਨੇ ਇੱਥੇ ਤਾਰਤਾ ਤੇ ਉਹ ਸਾਹਮਣੇ ਹੈਗਾ ਮੈਟਰੋ ਸਟੇਸ਼ਨ। ਮੈਟਰੋ ਸਟੇਸ਼ਨ ਤੇ ਅਸੀਂ ਕਾਰਡ ਬਣਾ ਕੇ ਤੇ ਚੱਲਦੇ ਆ ਆਪਣੇ ਹੋਟਲ ਵੱਲ ਨੂੰ। ਚਲੋ। ਲਓ ਜੀ, ਉਹ ਦੇਖੋ ਤੁਸੀਂ, ਆਹ ਦੇਖੋ।
ਇਹ ਜਿਹੜਾ ਉਹ ਸਲਾਈਡਿੰਗਾਂ ਜਿਹੀਆਂ ਕਰਦੇ ਆ ਜਿੱਥੇ, ਉਹ ਟਾਵਰ ਆ ਇਹ। ਇੱਥੇ ਵਿਊ ਲਟਕ ਕੇ ਲੋਕ ਵਿਊ ਜਿਹਾ ਦੇਖਦੇ ਆ, ਉਹ ਵਾਲਾ ਟਾਵਰ ਆ ਇਹ। ਇਹ ਆ ਸਾਹਮਣੇ ਬੁਰਜ ਖਲੀਫਾ ਜੀ, ਚੈੱਕ ਕਰੋ। ਆ ਦੁਬਈ ਮਾਲ ਤੇ ਬੁਰਜ ਖਲੀਫਾ ਦਾ ਮੈਟਰੋ ਸਟੇਸ਼ਨ ਆ, ਆਪਸ ਦੇ ਵਿੱਚ ਕੰਟੈਕਟ ਆ ਇਹਨਾਂ ਦਾ ਦੋਨਾਂ, ਦੁਬਈ ਮਾਲ ਦਾ ਮੈਟਰੋ ਸਟੇਸ਼ਨ ਦਾ। ਇੱਥੇ ਤੇ ਲੈਣੇ ਜੀ ਟਿਕਟਾਂ ਸਭ ਨਾਲੋਂ ਪਹਿਲਾਂ। ਆਹ ਸਕੂਟਰ ਜਿਹਦਾ ਦੇਖਣਾ ਯਾਰ, ਕਿਆ ਹਿਸਾਬ ਕਿਤਾਬ ਆ। ਚੈੱਕ ਕਰੋ, ਮੈਟਰੋ ਸਟੇਸ਼ਨ ਆ ਇਹ। ਮੈਟਰੋ ਸਟੇਸ਼ਨ ਅੰਦਰੋਂ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਖੜੇ ਹੋ ਗੱਡੀਆਂ ਦੀ ਸਪੀਡ। ਆਹ ਹੋਟਲ ਆ ਜੀ ਆਪਣਾ ਤੇ ਸਾਹਮਣੇ ਮਾਲ, ਇੱਕ ਉਹ ਮਾਲ। ਰੂਮ ਮਿਲ ਗਿਆ ਤੇ ਲਿਫਟ 'ਚ ਖੜੇ ਆ। ਦੇਖੋ ਲੱਗਦੀ ਲਿਫਟ, ਲਗਜ਼ਰੀ ਲਿਫਟ ਆ ਬਿਲਕੁਲ। ਚੈੱਕ ਕਰੋ। ਅੱਠਵਾਂ ਲੱਭਦੇ।
ਹੁਣ ਦੱਬੋ ਇੱਧਰ ਤੋਂ ਦੱਬ।
ਲਓ ਜੀ, ਆਪਣਾ ਰੂਮ ਚੈੱਕ ਕਰਾਉਣੇ ਆ। ਇੱਧਰ ਟੈਰੇਸ ਆ ਤੇ ਆ ਆਪਣਾ ਰੂਮ ਆ, 805 ਖੁੱਲ ਗਿਆ। ਚੈੱਕ ਕਰੋ ਰੂਮ, ਵਾਸ਼ਰੂਮ। ਕੰਗ ਸਾਹਿਬ ਬੈਠੇ ਨੇ।
ਹਾਏ ਹਾਏ, ਬਾਏ ਬਾਏ।
ਚੈੱਕ ਕਰੋ ਰੂਮ, City view.
ਰੂਮ ਇੱਕ ਨੰਬਰ।
ਲਓ ਜੀ, ਹੁਣ ਕਰਦੇ ਹਾਂ ਆਪਾਂ ਰੈਸਟ।
ਚੈੱਕ ਕਰੋ।
ਅੱਜ ਥਕਾਵਟ ਬਹੁਤ ਹੋ ਗਈ ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ।